ਕਈ ਵਾਰੀ ਜਿਹੜਾ ਬਹੁਤਾ ਗਿਆਨ ਵੀ ਇਕੱਠਾ ਹੋ ਜਾਂਦਾ, ਇਹ ਵੀ ਭੜਕਣਾ ਅੰਦਰ ਸ਼ੁਰੂ ਕਰ ਦਿੰਦਾ, ਇਹਦੇ ਨਾਲ ਵੀ ਮੈਂ ਪੈਦਾ ਹੋ ਜਾਂਦੀ ਹੈ। ਸੱਤੇ ਬਲਵੰਡੇ ਦੇ ਅੰਦਰ ਵੀ ਮੈਂ ਪੈਦਾ ਹੋ ਗਈ ਸੀ, ਕੀਰਤਨੀਏ ਸੀ ਗੁਰੂ, ਗੁਰੂ ਘਰ ਦੇ, ਕਿ ਸਾਡੇ ਵਰਗਾ ਕੀਰਤਨ ਨਹੀਂ। ਪੰਡਤ ਗੋਪਾਲ ਦੱਤ ਕਾਂਸ਼ੀ ਦੇ ਵਿੱਚ ਗੁਰੂ ਨਾਨਕ ਨੂੰ ਹੀ ਕਹਿੰਦੇ ਕਿ ਮੇਰੇ ਨਾਲ ਚਰਚਾ ਕਰੋ, ਰੱਬ ਨੂੰ ਹੀ ਕਹਿ ਰਹੇ ਨੇ। ਆਪਣੇ ਗਿਆਨ ਦਾ ਮਾਣ ਉਹਨਾਂ ਨੂੰ ਹੋ ਗਿਆ ਸੀ ਦੋਨੇ ਹੀ, ਪੰਡਤ ਬਿਸ਼ਨ ਦੱਤ ਤੇ ਪੰਡਤ ਗੋਪਾਲ ਦੱਤ, ਹੈ ਨਾ ਜੀ, ਠੀਕ ਹੈ ਨਾ ਜੀ। ਤੇ ਪਾਤਸ਼ਾਹ ਜੀ ਨੇ ਫਿਰ ਇਤਨਾ ਹੀ ਬਚਨ ਕੀਤਾ ਸੀ ਕਿ ਮੈਂ ਸਾਡੇ ਨਾਲ ਚਰਚਾ ਕੀ ਕਰਨੀ, ਆਪਣੇ ਭਾਈਚਾਰੇ ਨਾਲ ਕਰ ਲੈ। ਤੇ ਭਾਈਚਾਰਾ ਕਿੱਧਰ ਨੂੰ ਇਸ਼ਾਰਾ ਕੀਤਾ, ਉੱਥੇ ਕੁੱਤੇ ਦਾ ਕਰਗ ਪਿਆ ਸੀ। ਬੋਲੋ ਕੀ ਪਿਆ ਸੀ? ਕੁੱਤੇ ਦਾ ਕਰਗ। ਕਿਸ ਨੂੰ ਆਖਿਆ? ਪੰਡਤ ਗੋਪਾਲ ਦੱਤ ਨੂੰ। ਤੇ ਭਾਈਚਾਰੇ ਨਾਲ ਕਰ ਲੈ ਆਪਣੇ ਨਾਲ, ਇਹ ਜ਼ਿਆਦਾ ਵੀ ਜਿਹੜੀ ਵਿਦਵਤਾ ਇਹ ਵੀ ਲੈ ਬਹਿੰਦੀ ਹੈ, ਤੋ ਇਸ ਨਾਲ ਕਰ ਲੈ। ਤੇ ਉਹਨੂੰ ਹੋਰ ਗੁੱਸਾ ਆਇਆ ਕਿ ਇੱਕ ਕੁੱਤੇ ਦੇ ਕਰਗ ਨੂੰ ਸਾਡਾ ਭਾਈਚਾਰਾ ਕਹਿ ਦਿੱਤਾ। ਤੇ ਪਾਤਸ਼ਾਹ ਕਹਿੰਦੇ ਆ ਕਿ ਵੀ ਹੈਗਾ ਏ, ਕਹਿੰਦੇ ਜੇ ਹੈਗਾ ਤਾਂ ਦਿਖਾਓ, ਨਹੀਂ ਤਾਂ ਫਿਰ ਆ ਮੇਰੇ ਮੁਰੀਦ ਇੱਥੇ ਸੱਠ ਸੱਤਰ ਨੇ ਤੇ ਤੁਹਾਨੂੰ ਫਿਰ ਜੋ ਹਾਲ ਹੋਊਗਾ ਅਸੀਂ ਕਰਾਂਗੇ। ਤੇ ਪਾਤਸ਼ਾਹ ਕਹਿੰਦੇ ਚਲੋ ਫਿਰ ਦੇਖ ਲਓ। ਤਾਂ ਉਸ ਵੇਲੇ ਪਾਤਸ਼ਾਹ ਨੇ ਕੀ ਹੈ, ਜਲ ਦੇ ਛੱਟੇ ਮਾਰੇ ਤੇ ਉਹਨੂੰ ਖੜਾ ਕਰ ਦਿੱਤਾ ਤੇ ਉਹਨੂੰ ਪੁੱਛਿਆ, ਕਹਿੰਦੇ ਕੌਣ ਹੈ ਭਾਈ ਤੂੰ? ਤੇ ਉਸਨੇ ਉੱਤਰ ਦਿੱਤਾ, ਕਹਿੰਦੇ ਗੋਪਾਲ ਦੱਤ, ਤੇਰਾ ਦਾਦਾ ਮੈਂ ਬਿਸ਼ਨ ਦੱਤ ਹਾਂ। ਬੋਲੋ ਇਹ ਜਿਤਨੇ ਗ੍ਰੰਥ ਕੋਠੇ ਭਰੇ ਨੇ, ਇਹ ਪੁੱਤ ਤੈਨੂੰ ਪਤਾ ਤੇਰਾ ਦਾਦਾ ਕਿੱਡਾ ਵਿਦਵਾਨ ਸੀ? ਕਹਿੰਦਾ ਮੈਨੂੰ ਪਤਾ ਲੱਗ ਗਿਆ। ਤੇ ਕਹਿੰਦਾ ਆਪਦੇ ਦਾਦੇ ਨੂੰ ਪੁੱਛਦਾ, ਏਡੇ ਵਿਦਵਾਨ ਹੋ ਕੇ ਤੇ ਤੁਸੀਂ ਇੱਕ ਕੁੱਤੇ ਦੇ ਕਰਗ ਅੱਜ ਕੁੱਤੇ ਦੀ ਦੇਹ ਕਿਵੇਂ ਮਿਲੀ? ਕਹਿੰਦੇ ਜਿੱਦਾਂ ਅੱਜ ਰੱਬ ਆਇਆ ਇਹਨਾਂ ਤੋਂ ਬਖਸ਼ਾ ਲਓ, ਇਸੇ ਤਰ੍ਹਾਂ ਕਹਿੰਦੇ ਭਗਤ ਕਬੀਰ ਜੀ ਆਏ ਤੇ ਮੈਂ ਕਿਹਾ ਚਰਚਾ ਕਰੋ ਚਰਚਾ। ਮੈਂ ਉਹ ਆਪਣੇ ਆਨੰਦ ਵਿੱਚ ਸੀ, ਮੈਂ ਤਿੰਨ ਘੰਟੇ ਉਹਨਾਂ ਨੂੰ ਤੰਗ ਕੀਤਾ, ਉਹਨਾਂ ਨੇ ਇੱਕੋ ਹੀ ਬੋਲ ਬੋਲਿਆ ਮੁੜ ਕੇ, ਕਹਿੰਦੇ ਐਵੇਂ ਕੀ ਕੁੱਤੇ ਵਾਂਗੂ ਭੌਂਕੀ ਜਾਨਾ। ਬੋਲੋ ਬਸ ਉਹ ਸਾਧੂ ਦਾ ਵਚਨ ਬਸ ਸਹਿ ਸੁਭਾਈ ਬੋਲਿਆ, ਉਹ ਪੂਰਾ ਹੋ ਗਿਆ। ਕਹਿੰਦੇ ਆਹ ਦੇਹੀ ਮਿਲੀ ਹੈ, ਆਹ ਮੈਨੂੰ ਬਖਸ਼ ਲਿਆ ਦਾਤੇ ਨੇ, ਤੇ ਪੁੱਤ ਵਿਦਵਤਾ ਦੀ ਗੱਲ ਛੱਡ ਤੇ ਆਪਣਾ ਆਪ ਬਖਸ਼ਾ ਲੈ। ਇਸ ਕਰਕੇ ਇਹਨਾਂ ਚੀਜ਼ਾਂ ਦਾ ਕਦੀ ਵੀ ਮਾਣ ਨਾ ਕਰੋ ਰਾਜੇ। ਇਹ ਅਸੀਂ ਗਿਆਨ ਲੈਣਾ ਹੈ ਕਿ ਆਪਣੀ ਅਪਣਤ ਖਤਮ ਕਰਨ ਵਾਸਤੇ, ਕਿ ਅੰਦਰ ਕੁਛ ਨਾ ਰਵੇ ਤੇ ਤੂੰ ਹੀ ਤੂੰ ਨਜ਼ਰ ਆਵੇਂ। ਇਹ ਪੜ੍ਹਾਈ ਪੜ੍ਹੋ ਸਾਰੇ ਜਾਣੇ। ਹਾਂਜੀ।